farm. ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਉਹਨਾਂ ਦਾ ਨਾਮ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਪਹੁੰਚੇ ਆ ਵੀਡੀਓ ਬਣਾਉਣ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤਿੰਨ ਨਗ ਮੱਝਾਂ ਦੇ ਵਿੱਚ ਹੋਣਗੇ ਤੇ ਤਿੰਨੇ ਮੱਝਾਂ ਜਿਹੜੀਆਂ ਸੂਈਆਂ ਸਵਾਈਆਂ ਹੋਣਗੀਆਂ ਜੀ। ਡਿਟੇਲ ਸਾਰੀ ਇਹਨਾਂ ਤਿੰਨਾਂ ਨਗਾਂ ਦੀ ਆਪਾਂ ਬਾਈ ਵਰਿਆਮ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਮੁੱਲ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਬਿਲਕੁਲ ਨਾਰਮਲ ਹੋਣਗੇ। ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਰਹੇ ਨੇ, ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਿਓ। ਤੇ ਵੀਰਾਂ ਨੂੰ ਬੇਨਤੀ ਆ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਵੀਡੀਓ ਆਪਣੀ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਚੱਲਦੀ ਹੈ, ਉਸ ਚੈਨਲ ਤੇ ਵੀਡੀਓ ਜਰੂਰ ਵੇਖਿਆ ਕਰੋ, ਚੈਨਲ ਨੂੰ ਫੋਲੋ ਕਰਿਆ ਕਰੋ। ਉਹ ਵੀਰ ਨਾਲ ਗੱਲਬਾਤ ਕਰੀਏ, ਕਰਦੇ ਹਾਂ ਜੀ। ਹਾਂਜੀ, ਐਂਡ ਤੱਕ ਜਰੂਰ ਦੇਖਿਓ ਵੀਡੀਓ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਵਧੀਆ ਜੀ। ਹੋਰ ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਇਹੋ ਰਿਕੁਐਸਟ ਬੇਨਤੀ ਕਰਦੇ ਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ।
ਹਾਂਜੀ, ਹਾਂਜੀ,
ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਕੋਈ ਭੈਣ ਭਰਾ ਜਿਹਨੇ ਕੋਈ ਡੰਗਰ ਲੈਣਾ ਨਾ, ਉਹਦੇ ਤੇ ਇੱਕ ਵੀਡੀਓ ਜ਼ਰੂਰ ਪੁੱਜਦੀ ਹੋ ਜੇ ਤੇ ਚਲੋ ਕਿਸੇ ਦਾ ਆਪਣਾ ਡੰਗਰ ਲੈ ਲਈ।
ਹਾਂਜੀ ਹਾਂਜੀ, ਉਹਦੇ ਤੱਕ ਵੀਡੀਓ ਪਹੁੰਚ ਜੂਗੀ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ
ਬਾਕੀ ਇਹੋ ਬੇਨਤੀ ਹੈ, ਸ਼ੁਰੂ ਦੇ ਵਿੱਚ ਐਂਡ 'ਚ ਵੀ ਸਾਰੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫਿਰ ਆਪਾਂ ਨੂੰ ਸਾਈ ਬਿਆਨ ਪਾਓ।
ਹਾਂਜੀ, ਠੀਕ ਹੈ ਜੀ,
ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਜ਼ਰੂਰ ਕਰੋ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਵਰਿਆਮ ਭਾਜੀ, ਪਹਿਲਾਂ ਆਪਣਾ ਐਡਰੈਸ ਬੋਲ ਦਈਏ।
ਡਰੈਜ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਨਾਮ ਜੇ ਪ੍ਰਤਾਪ ਸਿੰਘ ਸ਼ਾਹ ਤੇ ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਅੱਜ ਆਪਣੇ ਕੋਲ ਟੋਟਲ ਤਿੰਨ ਆ ਗਿਆ।
ਤਿੰਨ ਨਾਲ ਹੀ ਆ ਜੀ ਭਾਜੀ, ਮਾਲ ਥੋੜਾ ਜਿਹਾ ਨਾ ਘੱਟ ਲੱਭਣ ਦੇ। ਕੱਲ ਆਪਣੇ ਤੋਂ ਦਸ ਨਗ ਸੀ, ਵੀਡੀਓ ਤੇ ਆਪਾਂ ਕੱਲ ਹੀ ਬਣਾਉਣੀ ਸੀ ਤੇ ਕੱਲ ਥੋੜਾ ਜਿਹਾ ਨਾ ਫਿਰ ਸਾਈਆਂ ਸੂਈਆਂ ਆਈਆਂ ਬੰਦਿਆਂ ਦੀਆਂ ਤੇ ਬਾਅਦ ਮੁੜ ਕੇ ਫਿਰ।
ਹਾਂਜੀ, ਠੀਕ ਠੀਕ ਹੈ ਜੀ।
ਤੇ ਚਲੋ ਕੋਈ ਗੱਲ ਨਹੀਂ, ਨਗ ਆਪਣੇ ਤੋਂ ਅਵੇਲੇਬਲ ਹਰ ਵਕਤ ਹੀ ਅੱਠ ਦਸ ਹੁੰਦੇ ਆ।
ਤਿੰਨ ਚਾਰ ਤਿੰਨ ਚਾਰ ਹਮੇਸ਼ਾ ਮੌਕੇ ਤੇ ਕਦੋਂ ਵੀ।
ਨਹੀਂ ਜੀ, ਦਸ ਹੀ ਹੋਣਗੇ।
ਠੀਕ ਹੈ ਜੀ,
ਥੋੜਾ ਕੱਲ ਕੋਈ ਕੰਮ ਪੈ ਗਿਆ, ਅੱਜ ਵੀ ਥੋੜਾ ਕੰਮ ਆ ਕਿਤੇ, ਇਲੈਕਸ਼ਨ ਲੁਕਸ਼ਨ ਚੱਲਣ ਦੀ ਤੁਹਾਨੂੰ ਪਤਾ, ਤੇ ਜਾਣਾ ਅੰਦਰ ਤੇ ਡੰਗਰ ਲੈ ਹੀ ਆ ਸਮਝੋ।
ਠੀਕ ਹੈ ਜੀ, ਠੀਕ ਹੈ ਜੀ,
ਅੱਜ ਜੇ ਤੈਨੇ ਭਲਕ ਨੂੰ ਹੋ ਹੀ ਜਾਣੇ ਅੱਠ ਦਸ ਨਗਰ, ਹਰ ਵਕਤ ਹੀ ਅਵੇਲੇਬਲ ਹੋਣਗੇ ਜਦੋਂ ਮਰਜ਼ੀ ਕੋਈ ਭੈਣ ਭਰਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਵਰਿਆਮ, ਸ਼ੁਰੂ ਕਰ ਲਈਏ ਇਸ ਮੱਝ ਤੋਂ ਪਹਿਲਾਂ ਦੱਸੀਏ ਡਿਟੇਲ ਆਪਾਂ ਵੀਰਾਂ ਨੂੰ, ਇਹ ਸੂਆ ਕਿੰਨਵਾਂ ਸੂਈ?
ਇਹ ਭਾਜੀ ਸੂਆ ਹੈਗਾ ਜੇ ਦੂਜਾ, ਬਾਕੀ ਭੈਣ ਭਰਾਵਾਂ ਦੀ ਗਾੜੀ ਆ, ਕੋਈ ਤੀਜਾ ਲਾ ਲੇ, ਚੌਥਾ ਲਾ ਲੇ ਤੇ ਭਾਵੇਂ ਲਾ ਲੇ ਦਸਵਾਂ।
ਹਾਂਜੀ ਹਾਂਜੀ
ਸੂਈ ਨੂੰ ਹੋਏ ਜੇ ਕੋਈ ਸਾਢੇ ਕੁ ਤਿੰਨ ਮਹੀਨੇ ਚਾਰ, ਬੱਚਾ ਨਹੀਂ ਹੈਗਾ, ਮਿਲਦੀ ਘਾੜੇ ਤੇ ਆ, ਸੂਈ ਦੂਜਾ ਬਣੀ ਵੀ ਆ ਮਹੀਨੇ ਖੰਡ ਦੀ, ਪਰ ਆਪਾਂ ਕੋਈ ਗਰੰਟੀ ਨਹੀਂ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਜੇ ਦੁੱਧ ਅੱਠ ਜਾਂ ਸੱਤ ਲਾਵੇ ਕੋਈ।
ਜੀ, ਠੀਕ ਹੈ ਜੀ। ਸੱਤ ਮੰਨ ਕੇ ਕੋਈ ਸੌਦਾ ਕਰ ਲਿਆ ਹੈ ਨਾ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਮੁੱਲ ਇਹਦਾ?
ਮੁੱਲ ਭਾਜੀ ਇਹਦਾ ਜਾਇਜ਼ ਆ ਬਿਲਕੁਲ।
ਹਾਂਜੀ,
ਮੁੱਲ ਇਹਦੀ ਕਰਦੀ ਹੈ ਸੱਠ ਚ ਪਾਉਣ।
ਸੱਠ 'ਚ ਪਹੁੰਚ ਕਰ ਦਿਓ ਜੀ, ਸੱਠ 'ਚ ਕਰ ਦਿਓ।
ਹਾਂਜੀ,
ਦੀਵਾਲੀ ਹੁਣ ਹੁਣ ਦੀਵਾਲੀ ਕਰਕੇ ਰੇਟ ਵਧਾ ਕੇ ਦੇਣੇ।
ਚਲੋ ਜੀ, ਇੱਕੋ ਗੱਲ ਜੀ, ਇੱਕੋ ਗੱਲ ਜੇ ਪਚਵੰਜਾ ਚ ਪਹੁੰਚ ਆ ਤੇ ਬਵੰਜਾ ਦੀ ਦਵਾਂਗੇ।
ਅੱਛਾ ਜੀ, ਪਚਵੰਜਾ ਚ ਪਹੁੰਚ, ਅਜੇ ਵੀ ਗੁੰਜਾਇਸ਼ ਨਹੀਂ, ਸੂਤਰ ਜੇ ਨਹੀਂ ਆਇਆ ਜੀ,
ਨਹੀਂ ਨਹੀਂ, ਅਜੇ ਕਿ ਜੈਸ ਕੀ ਹੋਣੀ ਆ ਨਾ।
ਅਜੇ ਗੁੰਜਾਇਸ਼ ਹੋ ਰਹੀ ਜੀ, ਕੱਢੀ ਜੇ ਗੁੰਜਾਇਸ਼ ਨਹੀਂ ਹੋਰ।
ਪੂਰੇ ਪੰਜਾਹ ਹਜ਼ਾਰ ਤੇ ਪਹੁੰਚ ਗੱਡੀ ਆਪਦੀ ਲੈ ਸੰਤਾਲੀ ਹਜ਼ਾਰ ਦੀ।
ਵੇਖਿਆ ਕਿਤੇ ਕਨੇ ਸੰਤਾਲੀ ਹਜ਼ਾਰ।
ਹਾਂਜੀ ਹਾਂਜੀ।
ਲਓ ਜੀ, ਕਰੋ ਚੈੱਕ ਦੋਸਤੋ, ਅੱਠ ਲੀਟਰ ਦੁੱਧ ਹੈਗਾ ਮੌਕੇ ਦਾ ਤੇ ਸੱਤ ਲੀਟਰ ਵੀਰ ਕਹਿੰਦਾ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲੇ। ਪੰਜਾਹ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ, ਤੇ ਜੇ ਕੋਈ ਵੀਰ ਗੱਡੀ ਲੈ ਕੇ ਆਊ ਆਪਣੀ ਫੇਰ ਉਹਨੂੰ ਮਿਲੂਗੀ ਜੀ ਸੰਤਾਲੀ ਹਜ਼ਾਰ ਰੁਪਏ ਦੀ। ਕੱਦ ਕਾਠ ਚੈੱਕ ਕਰ ਲਓ ਮੈਂ ਤਾਂ। ਲਓ ਜੀ ਵੇਖੋ ਦੋਸਤੋ, ਪੂਰੇ ਵੱਡੇ ਢਾਂਚੇ ਦੀ ਹੈ। ਆਹ ਲਓ ਜੀ, ਕਰੋ ਜੀ ਚੈੱਕ। ਰੇਟ ਵੀ ਦੋਸਤੋ ਨਾਰਮਲ, ਕੱਦ ਕਾਠ ਮੈਂ ਤਾਂ ਪੂਰਾ, ਇੱਕ ਮਹੀਨਾ ਟੀਕਾ ਲੱਗੇ ਨੂੰ ਹੋ ਗਿਆ ਜੀ ਅੱਗੇ।
ਚਲੋ ਜੀ, ਗਾੜੀ ਤੇ ਅਗਲੇ ਦੀ ਕਿਸਮਤ ਹੈ।
ਹਾਂਜੀ ਹਾਂਜੀ। ਲਿਆਓ ਜੀ, ਇਹਦੋਂ ਅੱਗੇ ਵਰਿਆਮ ਭਾਜੀ ਦੋ ਨੰਬਰ ਦੀ ਦੱਸੀਏ ਡਿਟੇਲ ਆਪਾਂ।
ਗਾੜੀ ਭਾਜੀ ਵੱਡੀ ਮੱਝ ਜੇ ਤੇ ਮਗਰਲੇ ਥਾਂ ਦੀ ਤੱਲੜ,
ਮਗਰਲੇ ਥਾਂ ਦੀ ਤਿਲ ਆ।
ਦੁੱਧ ਸੱਤ ਲੀਟਰ ਦੇ, ਸੂਈ ਨੂੰ ਕੋਈ ਸਾਢੇ ਤਿੰਨ ਚਾਰ ਮਹੀਨੇ ਹੋਏ ਆ ਤੇ ਉਹਨਾਂ ਦੇ ਕਹਿਣ ਮੁਤਾਬਕ ਕੋਈ ਬਣੀ ਵੀ ਆ ਕੋਈ ਡੇਢ ਕੁ ਮਹੀਨੇ, ਪਰ ਆਪਾਂ ਕੋਈ ਗਾਰੰਟੀ ਨਹੀਂ, ਆਪਾਂ ਦੁੱਧ ਹਾਂਜੀ ਹਾਂਜੀ ਦੁੱਧ ਦੇ ਹਿਸਾਬ ਨਾਲ ਦੇਣੀ ਹੈ ਜੀ ਆਪਾਂ।
ਹਾਂਜੀ, ਡੇਢ ਮਹੀਨੇ ਦੀ ਬਣੀ ਹੈ ਜੀ। ਸੱਤ ਕਿਲੋ ਦੁੱਧ ਤਿਆਰ ਹੈ ਜੀ। ਠੀਕ ਹੈ ਜੀ। ਕਿੰਨਾ ਮੁੱਲ ਹੈ ਜੀ ਇਹਦਾ?
ਹਾਂਜੀ ਹਾਂਜੀ। ਮੁੱਲ ਭਾਜੀ ਬਿਲਕੁਲ ਛੋਟਾ ਜਿਹਾ ਭਾਅ ਹੈ, ਪਚਵੰਜਾ ਚ ਪਹੁੰਚ ਜਾਂਦੀ ਇਹਦੀ ਬਵੰਜਾ ਦੀ,
ਹਾਂਜੀ, ਪਚਵੰਜਾ ਚ ਪਹੁੰਚਦੇ ਬਵੰਜਾ ਦੀ ਉਦਾਂ ਤੇ ਜੇ ਉਹ ਹੈਗੀ ਕੋਈ ਮਾਨਤਾ ਹੈਗਾ ਤੇ ਵੇਖ ਲਓ, ਕਰ ਲਓ।
ਪੂਰੇ ਤਰਵੰਜਾ ਚ ਪਹੁੰਚ ਜੇ, ਗੱਡੀ ਆਪਦੀ ਲੈ ਪੂਰੇ ਪੰਜਾਹ ਹਜ਼ਾਰ ਦੀ।
ਪੂਰੇ ਪੰਜਾਹ ਹਜ਼ਾਰ ਦੀ।
ਹਾਂਜੀ,
ਠੀਕ ਹੈ ਜੀ। ਸੱਤ ਕਿਲੋ ਦੁੱਧ, ਮਗਰਲੇ ਥਾਂ ਦੀ ਤਿਲ, ਕੋਈ ਮਹੀਨੇ ਤੋਂ ਡੇਢ ਮਹੀਨੇ ਦਾ ਟਾਈਮ ਹੋ ਗਿਆ ਟੀਕਾ ਲੱਗੇ ਨੂੰ।
ਡੇਢ ਕੁ ਮਹੀਨਾ ਆ ਜੀ, ਡੇਢ ਮਹੀਨੇ ਦੇ ਸ਼ੱਕ ਚ ਵੀ ਆ ਪਰ ਆਪਾਂ।
ਹਾਲੋ ਜੀ, ਕਰ ਲਓ ਚਾਹੇ। ਕੱਦ ਕਾਠ ਮੈਂ ਤਾਂ ਪੂਰਾ ਫੁੱਲ ਹੈ ਵੀ, ਬੋਡੀ weight ਵੱਡੇ ਕੱਦ ਕਾਠ ਦੀ ਜੇ। ਹਾਲੋ ਜੀ, ਵੇਖੋ ਜੀ, ਤਰਵੰਜਾ ਹਜ਼ਾਰ ਰੁਪਏ ਚ ਪਹੁੰਚ, ਜੇ ਕੋਈ ਵੀਰ ਲੈ ਆਵੇ ਗੱਡੀ ਆਪਣੀ ਫੇਰ ਪੰਜਾਹ ਹਜ਼ਾਰ ਰੁਪਏ ਦੀ।
ਹਾਂਜੀ ਹਾਂਜੀ।
ਆਹ ਲਓ ਜੀ, ਵੇਖ ਲਓ ਜੀ, ਲੈ ਜਾਓ ਜੀ ਅਗਲੇ ਪਾਸੇ, ਲੈ ਜਾਓ ਅਗਲੇ ਪਾਸੇ। ਆਹ ਲਓ ਜੀ, ਵੇਖੋ ਜੀ ਕੱਦ ਕਾਠ ਮੈਂ ਦਾ, ਆਰਡਰ ਕੁਆਲਿਟੀ ਹੈ ਬਹੁਤ ਸੋਹਣੀ ਤਿਆਰ ਹੈ। ਲਓ ਜੀ, ਕਰੋ ਚੈੱਕ ਜੀ। ਆਓ ਜੀ ਤਿੰਨ ਨੰਬਰ ਤੇ ਤੁਸੀਂ।
ਗਾੜੀ ਭਾਜੀ ਵੱਡੀ ਮੱਝ, ਦੁੱਧ ਹੈਗਾ ਜੇ ਮਹੀਂ ਥੱਲੇ ਅੱਠ ਕੋ ਸੱਤ ਲਾ ਲਈ।
ਹਾਂਜੀ, ਅੱਠ ਲੀਟਰ ਦੁੱਧ ਤਿਆਰ, ਸੱਤ ਮੰਨ ਕੇ ਸੌਦਾ ਕਰ ਲਏ ਕੋਈ, ਹੈ ਨਾ ਜੀ?
ਹਾਂਜੀ, ਸੂਈ ਨੂੰ ਸਾਢੇ ਤਿੰਨ ਚਾਰ ਮਹੀਨੇ ਮਗਰ ਕੱਟੀ ਸੀ ਤੇ ਬੰਦੇ ਮੁੜ ਕੇ ਕੱਟੀ ਤੋਂ ਮੁਕਰ ਗਿਆ, ਤਾਂ ਨਹੀਂ ਲਈ।
ਅੱਛਾ, ਕੱਟੀ ਦਿੱਤੀ ਨਹੀਂ ਹੈ ਨਾ।
ਹਾਂਜੀ, ਬਾਕੀ ਹੈਗੀ ਸੀਲਸ ਲਾਗੇ ਤੇ ਮੱਝ
ਠੀਕ ਹੈ ਜੀ, ਆਪਣੇ ਕੋਲ ਹੁਣ ਭਾੜੇ ਤੇ ਮਿਲਦੀ। ਦੋਸਤੋ, ਇਹਦਾ ਆ ਪਿੱਠ ਪੁੜਾ ਵੇਖੋ ਜੀ,
ਮੱਝ ਹੈਗੀ ਵੀ ਵੱਡੀ ਜੀ ਬਾਕੀ।
ਦੇਖੋ ਜੀ, ਕਰੋ ਚੈੱਕ ਇਹਦਾ ਪਿੱਠ ਪੁੜਾ।
ਤੇ ਭਾਜੀ ਸੂਈ ਨੂੰ ਸਾਢੇ ਤਿੰਨ ਚਾਰ ਮਹੀਨੇ ਅਜੇ ਬੱਚਾ ਹੈਗਾ ਸੀ, ਦਿੱਤਾ ਨਹੀਂ ਉਹਨਾਂ, ਤੇ ਕੋਈ ਡੇਢ ਕੁ ਮਹੀਨੇ ਦੇ ਸ਼ੱਕ ਦੇ ਘੇਰੇ 'ਚ ਵੀ ਹੈਗੀ ਆ,
ਸਾਰੀਆਂ ਮੱਝਾਂ। ਹਾਂਜੀ, ਅੱਛਾ ਜੀ, ਠੀਕ ਹੈ ਜੀ।
ਡੇਢ ਕੁ ਮਹੀਨਾ ਬਣੀ ਨੂੰ ਹੋਇਆ।
ਅੱਠ ਕਿਲੋ ਦੁੱਧ ਸੱਤ ਮੰਨ ਕੇ ਕੋਈ ਭੈਣ।
ਬਾਕੀ ਚਲੋ ਆਪਾਂ ਦੁੱਧ ਦੇ ਹਿਸਾਬ ਨਾਲ ਦੇ ਦਿੰਦੇ।
ਹਾਂਜੀ, ਠੀਕ ਹੈ।
ਹਾਂਜੀ ਹਾਂਜੀ,
ਕਿੰਨਾ ਕੁ ਮੁੱਲ ਕਰਨਾ ਵਾ?
ਮੁੱਲ ਭਾਈ ਛੋਟਾ ਜਿਹਾ ਭਾਅ ਜੀ, ਤਰੇਹਠ ਚ ਪਹੁੰਚ ਸੱਠ ਦੀ ਦੇ ਦੀ।
ਤਰੇਹਠ ਚ ਪਹੁੰਚ। ਹੁਣ ਮਾਨਤਾਨ ਕਰੋ, ਕਿੰਨਾ ਕਰ ਸਕਦੇ?
ਸੱਠ ਚ ਪਹੁੰਚ ਸਤਵੰਜਾ ਦੀ ਦੇ ਦੀ,
ਹੂੰ ਸੱਠ ਦੇ ਵਿੱਚ ਪਹੁੰਚ ਹੈਗੀ ਕੋਈ ਗੁੰਜਾਇਸ਼ ਹੋਈ ਲਓ ਜੀ, ਮੇਰੀ ਉਹਦੀ ਗੁੰਜਾਇਸ਼।
ਅਠਵੰਜਾ ਚ ਪਹੁੰਚ ਪਚਵੰਜਾ ਦੀ ਪੂਰੇ ਦੀ ਜਾਨ।
ਠੀਕ ਹੈ, ਲਓ ਜੀ, ਆਹ ਕਰੋ ਚੈੱਕ ਜੀ, ਅਠਵੰਜਾ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ। ਜੇ ਕੋਈ ਵੀਰ ਗੱਡੀ ਲੈ ਆਊਗਾ ਆਪਣੀ, ਫੇਰ ਮਿਲਣੀ ਜੇ ਪਚਵੰਜਾ ਹਜ਼ਾਰ ਰੁਪਏ ਦੀ। ਮੈਂ ਵੱਡਾ ਕੱਦ ਕਾਠ, ਵੱਡਾ ਢਾਂਚਾ, ਪਿੱਠ ਪੁੜੇ ਦੀ ਚੌੜਾਈ ਬਹੁਤ ਸੋਹਣੀ, ਥਣਾਂ ਦੀ ਕੁਆਲਿਟੀ ਜਿਹੜੀ ਬਹੁਤ ਵਧੀਆ। ਆਹ ਕਰੋ ਚੈੱਕ ਥਣਾਂ ਦੀ ਕੁਆਲਿਟੀ, ਚਾਰੇ ਥਣ ਨਿਖੜਵੇਂ ਗੈਪ ਤੇ ਲੱਗੇ।
ਬਾਕੀ ਭਾਜੀ ਆਵੇ ਨਾ ਸੀਲ ਵਿਖਾਉਣੀ ਆਪਾਂ, ਏਦਾਂ ਹੀ ਰਸਾ ਸੁੱਟ ਦਾਂਗੇ, ਜੇ ਮੈਂ ਹਿੱਲ ਜੀ ਤੇ ਰੁਪਈਏ ਨਹੀਂ ਲੈਣੇ।
ਅੱਛਾ ਜੀ, ਲਓ ਜੀ, ਕਰੋ ਜੀ ਚੈੱਕ। ਵੇਖੋ ਜੀ, ਬਾਈ ਕਹਿੰਦਾ ਵੀ ਪੂਰੀ ਸੀਲਸ ਲੱਗ ਗਿਆ।
ਮੈਂ ਤੁਹਾਨੂੰ ਦੱਸਦਾ, ਏਦਾਂ ਹੀ ਮੈਂ ਰਸਾ ਸੁੱਟ ਦਿੰਦਾ, ਭਾਵੇਂ ਜਿੱਦਾਂ ਕਈਆਂ ਘੋੜੀਆਂ ਗਜਾਈਆਂ ਹੁੰਦੀਆਂ ਨਾ, ਜਾਂ ਬੱਚੇ ਛੋਟੇ ਗਜਾਏ ਹੁੰਦੇ ਆ, ਵੀ ਜਿੱਦਾਂ ਮਰਜ਼ੀ ਹੱਥ ਫੇਰੀ ਜਾਈਦਾ, ਹਿਲਦਾ ਨਹੀਂ ਡੰਗਰ।
ਆ ਲਓ ਜੀ, ਹਾਂ ਲਓ ਜੀ, ਆ ਲਓ ਜੀ,
ਇਹ ਹਿਸਾਬ ਜੇ ਵੇਖਿਓ ਨੇ ਖੋਇਆ ਆਦਾ ਪੀ
ਲਓ ਜੀ, ਵੇਖ ਲਓ ਦੋਸਤੋ, ਐਨ ਪੂਛ ਚੁੱਕ ਕੇ ਮਸਤ ਹੋ ਗਈ ਜੀ। ਲਓ ਜੀ, ਆ ਲਓ ਜੀ, ਆਹ ਦੋਸਤੋ ਵੇਖ, ਕਰੋ ਚੈੱਕ।
ਲੋ
ਲਓ ਜੀ, ਆ ਜੀ, ਆਹ ਚੀਜ਼ ਕਿੱਥੋਂ ਲਿਆਈ ਜੀ?
ਭਾਜੀ ਆਪਾਂ ਕਿਹੜੀ ਘਰੇ ਬਣਾਈ, ਪਹਿਲੀ ਗੱਲ ਦਸ ਹਜ਼ਾਰ ਤੇ ਇਸੇ ਚੀਜ਼ ਦਾ ਹੀ ਮੁੱਲ ਆ।
ਵੇਖੋ ਜੀ, ਲਓ ਜੀ, ਵੇਖੋ,
ਲਓ
ਮੈਂ ਕਹਿੰਦਾ ਵੇਖੋ ਸ਼ਾਹ ਜੀ,
ਇਹ ਚੀਜ਼ ਦਾ ਭਾਜੀ ਸੀਲ ਸਲੱਗ ਡੰਗਰ ਦਾ ਦਸ ਹਜ਼ਾਰ ਰੁਪਇਆ ਵੱਧ ਆ,
ਲਓ ਜੀ, ਵੇਖੋ ਜੀ, ਜਿੱਦਾਂ ਮਰਜ਼ੀ ਬੈਠੇ ਰਹੋ, ਕੋਈ ਪਰਵਾਹ ਨਹੀਂ।
ਪਰ ਆਪਾਂ ਜੋ ਆਖਤਾ ਅਠਵੰਜਾ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ ਆਵੇ ਪਚਵੰਜਾ ਹਜ਼ਾਰ।
ਵੇਖੋ ਦੋਸਤੋ ਸੀਲੀਆਂ।
ਦੇਖੋ ਭਾਜੀ ਆਪਾਂ ਕਿਹੜੀ ਵੀ ਇਹ ਕਿਤੇ ਘਰ ਦੀ ਸਾਂਭੀ ਆ, ਇਹ ਤੇ ਕਈ ਡੰਗਰ ਰੰਗ ਨਹੀਂ।
ਹਾਂਜੀ ਹਾਂਜੀ, ਆਹ ਵੇਖੋ ਜੀ, ਕਰੋ ਜੀ ਚੈੱਕ। ਹਾਂਜੀ, ਆਹ ਲਓ ਜੀ, ਵੇਖੋ ਦੋਸਤੋ, ਕਰੋ ਚੈੱਕ ਜੀ, ਆਹ ਸੀਲਸ ਲੱਗ ਵੇਖੋ, ਐ ਪੂਛ ਚੁੱਕ ਕੇ ਖਲੋ ਗਈ। ਵੇਖੋ, ਲਓ ਜੀ,
ਇਦਾਂ ਹੀ ਭਾਈ ਚੋਣ ਲੱਗਿਆ ਨੇ ਮਾੜਾ ਪਹਾੜਾ ਗਾੜੀ ਪਾਉਣਾ, ਸਿਰਫ ਪਹਾੜੇ ਦਾ ਨਾਂ ਹੀ ਹੈ।
ਠੀਕ ਹੈ ਜੀ। ਇਹ ਮੇਰੇ ਹਿਸਾਬ ਨਾਲ ਜਿਹੋ ਜਿਹੇ ਲੱਛਣ ਬਹਿ ਜੂਗੀ, ਹੈਨਾ?
ਹਾਂਜੀ ਹਾਂਜੀ।
ਲਓ ਜੀ,
ਨਹੀਂ ਆ ਵੇਖੋ ਪੂਛ ਚੁੱਕਣ ਲੱਗ ਪਈ ਆ ਇੱਧਰ ਦੇਖੋ।
ਲਓ ਜੀ, ਵੇਖ ਲਓ, ਕਰੋ ਜੀ ਚੈੱਕ। ਲਓ ਜੀ।
ਹਾਂ, ਇਹ ਤੇ ਇਦਾਂ ਵਾ ਵੀ ਚਲੋ ਜਿੰਨੇ ਭੈਣ ਨੇ ਵੀ ਘਰੇ ਚੋਣੀ ਆ ਨਾ ਰੱਖਣੀ, ਇਸ ਚੀਜ਼ ਦਾ ਵਾਧਾ ਏ।
ਹਾਂਜੀ ਹਾਂਜੀ ਹਾਂ, ਸੀਲ ਸਲਾ ਗਿਆ ਜੀ ਪੂਰੀ, ਵੇਖੋ ਜੀ।
ਹਾਂਜੀ ਹਾਂਜੀ। ਬਾਕੀ ਪਲੀ ਸਾਂਭੀ ਆ।
ਲੈ ਜਾਓ ਜੀ।
ਹਾਂਜੀ।
ਦੋਸਤੋ, ਮੁੱਲ ਵੀ ਨਿਗਾਹ ਜਾ ਅਠਵੰਜਾ ਹਜ਼ਾਰ ਦੇ ਵਿੱਚ ਪਹੁੰਚ।
ਗੱਡੀ ਆਪਦੀ ਲੈ ਵੇ ਪਚਵੰਜਾ ਜੀ।
ਗੱਡੀ ਕੋਈ ਆਪਣੀ ਵੀਰ ਲੈ ਆਵੇ ਤੇ ਫੇਰ ਮਿਲਣੀ ਜੇ ਪਚਵੰਜਾ ਹਜ਼ਾਰ ਰੁਪਏ ਦੀ। ਕੱਦ ਕਾਠ ਦੋਸਤੋ ਮੈਂ ਤਾਂ ਵੇਖੋ ਤੇ ਸੀਲ ਸਲਾ ਕੇ ਵੇਖੋ, ਪੂਰੀ ਐਨ ਗਾਂ ਵਰਗੀ ਮਸਤ।
ਹਾਂਜੀ ਹਾਂਜੀ। ਇਹ ਨਹੀਂ ਵੀ ਘਰੇ ਆ, ਭਾਵੇਂ ਬਾਹਰ ਕੱਢ ਕੇ ਜਿੱਦਾਂ ਮਰਜ਼ੀ ਖਿਲਾਰ ਲਓ ਜਿੱਥੇ ਮਰਜ਼ੀ।
ਲਓ ਜੀ ਦੋਸਤੋ, ਐ ਇਦਾਂ ਹੀ ਕਰਦੀ।
ਹਾਂਜੀ, ਉਹਦੀ ਗੱਲ ਆਪਾਂ ਕੱਢ ਕੇ ਵਿਖਾ ਦਿੰਦੇ ਆ।
ਠੀਕ ਹੈ, ਲੈ ਆ ਲਓ ਜੀ, ਲਓ ਜੀ। ਮੇਰੇ ਦੋਸਤੋ ਐ ਪੂਛ ਚੁੱਕੀ ਖਲੋਗੀ। ਲਓ ਜੀ, ਬਹੁਤ ਵਧੀਆ ਸੀਲ ਸਲਾ ਜੀ। ਬਾਕੀ ਦੋਸਤੋ ਜਿਹੜਾ ਥਣ ਆ ਵੇਖੋ ਜੀ। ਲਓ ਜੀ, ਮੋੜੋ ਜੀ, ਲੈ ਜੀ।
ਇਹਦੀ ਸੀਲ ਮੈਂ ਭਾਜੀ ਮਿਲਦੀ ਨਹੀਂ,
ਹਾਂਜੀ ਹਾਂਜੀ ਹਾਂਜੀ।
ਇਹਨੂੰ ਪਤਾ ਹੀ ਨਹੀਂ ਵੀ ਮੈਂ ਦੂਜੇ ਥਾਂ ਹੀ ਆ।
ਹਲੋ ਜੀ, ਕਰੋ ਚੈੱਕ ਜੀ। ਨਾਰਮਲ ਦੋਸਤੋ, ਬਿਲਕੁਲ ਰੇਟ ਨਾਰਮਲ। ਕੱਦ ਕਾਠ ਮੈਂ ਦਾ ਵੱਡਾ।
ਮੈਂ ਤੁਹਾਨੂੰ ਆਖਣਾ ਵੀ ਜੇ ਅਗਲੇ ਘਰੇ ਜਾ ਕੇ ਵੀ ਅਗਲੇ ਲੱਤ ਪੁੱਟ ਜੇ ਨਾ ਮੱਝ, ਤਾਂ ਮੈਂ ਰੁਪਈਆ ਨਹੀਂ ਲੈਣਾ।
ਠੀਕ ਹੈ ਜੀ, ਓਕੇ ਜੀ।
ਹਾਂਜੀ
ਤਿੰਨ ਪਸ਼ੂ ਖਾਏ, ਤਿੰਨੇ ਪਸ਼ੂ ਸੂਏ ਸਵਾਏ।
ਹਾਂਜੀ ਹਾਂਜੀ।
ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰੋ, ਤੁਹਾਡਾ ਹੱਕ ਬਣਦਾ।
ਹਾਂ, ਬਾਕੀ ਇੱਕ ਗੱਲ ਜੇ ਵੀ ਮੈਂ ਨਾ ਡੋਕੇ ਪਾਉਂਦੀ ਆ ਇਹ ਤੇ ਡੰਗਰ, ਇਹ ਮੈਂ ਮੇਰੇ ਹਿਸਾਬ ਨਾਲ ਹੰਡਰਡ ਪਰਸੈਂਟ ਮੈਂ ਗੱਭਣ ਨਿਕਲਣੀ।
ਅੱਛਾ ਜੀ, ਠੀਕ ਹੈ ਜੀ। ਗੱਭਣ ਨਿਕਲੋ ਹੈ ਨਾ। ਠੀਕ ਹੈ, ਜਾਂ ਪਸ਼ੂ ਗੱਭਣ ਡੋਕੇ ਪਾਉਂਦਾ ਜਾਂ ਫਿਰ ਬੋਲਿਆ ਪਸ਼ੂ ਤਾਂ ਡੋਕੇ ਪਾਉਂਦਾ ਨਾ।
ਹਾਂਜੀ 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 ਹਾਂ ਹਾਂਜੀ ਹਾਂ। ਨਹੀਂ ਬੋਲੀ ਹੁੰਦੀ ਤੇ ਇਹਨੇ ਕੋ ਮਾਰਨਾ ਹੈ ਮੰਨ ਲਾ, ਕੱਖ ਨਹੀਂ ਮਾਰਿਆ ਇਹਨੇ ਪਾਣੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ ਹਾਂਜੀ ਹਾਂਜੀ। ਬਾਕੀ ਚਲੋ ਆਪਣੇ ਭੈਣ ਭਰਾ ਜਿਹੜੇ ਵੇਖਣ ਦੇ ਆਪਣੇ ਨਾਲੋਂ ਸਿਆਣੇ ਜ਼ਿਆਦੇ, ਅਗਲਾ ਆਪਦਾ ਵੇਖ ਲੇ।
ਠੀਕ ਹੈ ਜੀ। ਐਡਰੈਸ ਦੋਸਤੋ ਇੱਕ ਵਾਰੀ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਜੀ ਦਾ ਨਾਮ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ।
ਨੰਬਰ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ, ਠੀਕ ਹੈ ਜੀ,
ਨਾਮ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਠੀਕ ਹੈ ਜੀ।
ਹੱਥ ਜੋੜ ਕੇ ਇਹ ਭੈਣ ਭਰਾਵਾਂ ਅਗਾੜੀ ਬੇਨਤੀ ਏ ਵੀ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੀਕਰ ਵੇਖੋ, ਫਿਰ ਆਪਾਂ ਨੂੰ ਸਾਈ ਬਿਆਨਾ ਪਾਓ ਤੇ ਘਰੇ ਆ ਕੇ ਆਪਦੀ ਤਸੱਲੀ ਕਰੋ।
ਹਾਂਜੀ, ਠੀਕ ਹੈ ਜੀ।
ਤੇ ਭਾਜੀ ਜਦੋਂ ਵੀ ਕਿਸੇ ਭੈਣ ਭਰਾ ਨੇ ਆਉਣਾ, ਫੋਨ ਜ਼ਰੂਰ ਕਰੋ।
ਤਸੱਲੀ ਗੱਲ ਹੈ ਨਾ।
ਫੋਨ ਕਰਕੇ ਆਓ, ਜੇ ਡੰਗਰ ਵਿਕ ਜਾਂਦਾ ਗਾੜੀ ਫਿਰ ਆਪਣੇ ਮਨ ਨੂੰ ਦੁੱਖ ਲੱਗਦਾ ਅਗਲਾ ਜਿਵੇਂ ਇੱਥੋਂ ਹੋ ਕੇ ਮੁੜ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਬਾਕੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ।
ਧੰਨਵਾਦ ਜੀ।
ਕੋਈ ਗੱਲ ਨੀ।